ਇਹਦੇ 'ਚ ਮੈਂ ਤਾਂ ਨਾ ਸਰਕਾਰਾਂ ਦੀ ਨਲਾਇਕੀ ਹੈ, ਝੋਨੇ ਲੋਕਾਂ ਨੇ ਵੱਢ ਲਏ ਤੇ ਡੱਬੀਆਂ 'ਚੋਂ ਸੀਖਾਂ ਕੱਢ ਲਈਆਂ ਵੀ ਪਰਾਲੀ ਸਾੜਾਂਗੇ, ਤੇ ਇਹਨਾਂ ਨੇ ਸਬਸਿਡੀ ਵਾਲੀਆਂ ਮਸ਼ੀਨਾਂ ਦੇ ਫਾਰਮ ਜੇ ਕੱਢਤੇ ਕਿ ਤੁਸੀਂ ਆਹ ਭਰ ਦਿਓ।
ਹੂੰ।
ਜਦੋਂ ਝੋਨੇ ਵੱਢਣ ਦਾ ਟਾਈਮ ਆ ਜਾਂਦਾ, ਉਦੋਂ ਹੀ ਪ੍ਰਦੂਸ਼ਣ ਦਾ ਮੁੱਦਾ ਚੱਕਦੇ ਆ ਸਾਰੇ।
ਕਿਸਾਨਾਂ ਤੇ ਪਰਚੇ ਕਰਦੇ ਆ ਤੇ ਸਾਰਾ ਸਾਲ ਇਹ ਜਿਹੜੀ ਪਰਾਲੀ ਫੈਕਟਰੀਆਂ ਦੇ ਵਿੱਚ ਸੜਨੀ ਹੈ, ਤੇ ਕੀ ਇਹ ਉਹਨਾਂ ਤੇ ਪਰਚੇ ਕਰਨਗੇ ਮੁੜ ਕੇ ਇਹ?
ਹੂੰ ਆਉਣ ਵਾਲੇ ਪੰਜਾਂ ਚਾਰਾਂ ਸਾਲਾਂ ਨੂੰ, ਦਸਾਂ ਸਾਲਾਂ ਨੂੰ ਇਹਨਾਂ ਨੇ ਇਹ ਕਹਿ ਦੇਣਾ ਵੀ ਕਿੱਲੇ ਦਾ ਦੋ ਹਜ਼ਾਰ ਰੁਪਿਆ ਟੈਕਸ ਕਟਾਇਆ ਕਰੋ ਤੇ ਜਿਵੇਂ ਮਰਜ਼ੀ ਪਰਾਲੀ ਸਾੜੀ ਜਾਓ। ਇਹ ਤਰੀਕਾਂ ਪਾਈ ਗਏ, ਪਹਿਲਾਂ ਦੇ ਤੇਰਾਂ ਮਈ ਤਰੀਕ ਆ, ਫਿਰ ਉਹਦੇ ਵੀਹ ਮਈ ਆ, ਫਿਰ ਇੱਕੀ ਮਈ। ਜਦੋਂ ਉਹ ਪਨੀਰੀ ਬੀਜਣ ਦਾ ਟਾਈਮ ਟੱਪ ਗਿਆ ਤੇ ਆਹਦੇ ਤੁਸੀਂ ਹਾਈਬ੍ਰਿਡ ਝੋਨਾ ਲਾ ਸਕਦੇ ਆ।
ਬਰਾੜਾ, ਕਿਸਾਨਾਂ ਤੇ ਯਾਰ ਬੜੇ ਪਰਚੇ ਹੋਈ ਜਾਂਦੇ ਆ ਆ ਪਰਾਲੀ ਸਾੜਨ ਦੇ। ਚਲੋ ਆਪਾਂ ਇਹ ਤਾਂ ਕਹਿ ਸਕਦੇ ਹਾਂ ਕਿਸਾਨ ਵਿਚਾਰੇ ਭੁਗਤਣਗੇ ਜੋ ਹੈਗਾ, ਜੋ ਸਰਕਾਰਾਂ ਕਰੀ ਜਾਂਦੀਆਂ ਧੱਕੇ। ਪਰ ਆਪਾਂ ਇਹ ਕਦੇ ਸੋਚਿਆ ਵੀ ਜੇ ਜਿਹੜੀ ਪਰਾਲੀ ਜਾਂਦੀ ਹੈ ਜਿੱਥੇ ਫੈਕਟਰੀਆਂ ਜਾਊਗੀ, ਉੱਥੇ ਇੱਥੇ ਇਕੱਠੀ ਕਰਦੇ ਆ, ਉੱਥੇ ਵੀ ਮੀਂਹ ਪੈਣੇ ਆ, ਉਹਦੀ ਪ੍ਰਦੂਸ਼ਣ ਉਹਦਾ ਵੀ ਹੋਣਾ ਆ। ਉੱਥੇ ਕਿਸਾਨਾਂ ਤੇ ਪਰਚੇ ਕਰਦੇ ਆ ਤੇ ਸਾਰਾ ਸਾਲ ਇਹ ਜਿਹੜੀ ਪਰਾਲੀ ਫੈਕਟਰੀਆਂ ਦੇ ਵਿੱਚ ਸੜਨੀ ਹੈ, ਤੇ ਕੀ ਇਹ ਉਹਨਾਂ ਤੇ ਪਰਚੇ ਕਰਨਗੇ ਮੁੜ ਕੇ ਇਹ?
ਹੂੰ
ਮੈਨੂੰ ਤਾਂ ਇਹ ਲੱਗਦਾ ਵੀ ਜਦੋਂ ਆ ਕਿਸਾਨਾਂ ਤੇ ਪਰਚਿਆਂ ਵਾਲਾ ਕੰਮ ਫਾਈਲਾਂ ਨਿਬੜ ਗਈਆਂ, ਜਿਹੜੇ ਪਰਚੇ ਕਿਸਾਨਾਂ ਤੇ ਕਰਤੇ, ਉਦੋਂ ਬਾਅਦ ਫਾਈਲਾਂ ਬੰਦ ਕਰਕੇ ਤੇ ਪਰਚਿਆਂ ਦਾ ਮੁੱਦਾ ਹੀ ਨਿਬੜ ਜਾਂਦਾ ਮੁੜ ਕੇ, ਉਦੋਂ ਬਾਅਦ ਕੋਈ ਪ੍ਰਦੂਸ਼ਣ ਹੁੰਦਾ ਹੀ ਨਹੀਂ।
ਬਿਲਕੁਲ ਬਾਈ, ਜਦੋਂ ਝੋਨੇ ਵੱਢਣ ਦਾ ਟਾਈਮ ਆ ਜਾਂਦਾ ਉਦੋਂ ਹੀ ਪ੍ਰਦੂਸ਼ਣ ਦਾ ਮੁੱਦਾ ਚੱਕਦੇ ਆ ਸਾਰੇ।
ਹੂੰ।
ਬੁੱਧੀਜੀਵੀ ਵੀ ਉਦੋਂ ਹੀ ਬੋਲਦੇ ਆ, ਜਿਹੜੇ ਕਿਸਾਨ ਵਿਰੋਧੀ ਲੋਕ ਆ ਉਹ ਵੀ ਉਦੋਂ ਹੀ ਬੋਲਦੇ ਆ, ਸਰਕਾਰਾਂ ਵੀ ਉਦੋਂ ਹੀ ਬੋਲਦੀਆਂ।
ਹੂੰ।
ਇੱਥੋਂ ਖੇਤਾਂ 'ਚੋਂ ਪਰਾਲੀ ਇਕੱਠੀ ਕਰਕੇ ਸਟਾਕ ਕਰ ਲੈਣਗੇ, ਸਟਾਕ ਕਰਕੇ ਉੱਥੇ ਜਿਵੇਂ ਤੁਸੀਂ ਅੱਗੇ ਦੱਸਿਆ ਮੀਂਹ ਪਈ ਜਾਂਦੇ ਆ, ਫੰਗਸ ਨਾਲ ਹੋਰ ਵੀ ਬਿਮਾਰੀਆਂ ਉੱਥੇ ਫੈਲਦੀਆਂ, ਤੇ ਸਾਲ ਭਰ ਇਹਨੂੰ ਸਾੜਿਆ ਵੀ ਜਾਣਾ।
ਹੂੰ।
ਸਾਲ ਭਰ ਉਹ ਸਾੜਨਗੇ, ਉਹਨਾਂ ਤੇ ਕੋਈ ਇਹਨਾਂ ਨੇ ਕਿੰਤੂ ਪਰੰਤੂ ਨਹੀਂ ਕਰਨੀ। ਬਸ ਆ ਪੰਜ ਸੱਤ ਦਿਨ ਹੋਰ ਆ, ਜਦੋਂ ਜ਼ਿਮੀਂਦਾਰਾਂ ਨੇ ਸਾਰਾ ਪਰਾਲੀ ਦਾ ਨਿਬੇੜਤਾ, ਉਦੋਂ ਬਾਅਦ ਕਿਸੇ ਨੇ ਇਹ ਨਹੀਂ ਆਖਣਾ ਪ੍ਰਦੂਸ਼ਣ ਨਾ ਕਰੋ, ਕਿਸੇ ਨੇ ਇਹ ਨਹੀਂ ਆਖਣਾ ਪਰਾਲੀ ਨਾ ਸਾੜੋ।
ਹੂੰ। ਹੂੰ।
ਉਹਦਾ ਕਾਰਨ ਇਹ ਆ ਕਿ ਕਾਰਖਾਨੇ ਵਾਲੇ ਬਾਈ ਟੈਕਸ ਭਰਦੇ ਆ, ਆਪਣੇ ਤੇ ਸ਼ਿਕੰਜਾ ਤਾਂ ਕੱਸਦੇ ਆ, ਇਹਨਾਂ ਨੂੰ ਐਂ ਆ ਵੀ ਆਪਾਂ ਕਿਸਾਨਾਂ ਨੂੰ ਟੈਕਸ ਲਾ ਦਿਆਂਗੇ।
ਹੂੰ। ਹੂੰ।
ਤੁਸੀਂ ਵੇਖ ਲਿਓ ਆਉਣ ਵਾਲੇ ਪੰਜਾਂ ਚਾਰਾਂ ਸਾਲਾਂ ਨੂੰ, ਦਸਾਂ ਸਾਲਾਂ ਨੂੰ ਇਹਨਾਂ ਨੇ ਇਹ ਕਹਿ ਦੇਣਾ ਵੀ ਕਿੱਲੇ ਦਾ ਦੋ ਹਜ਼ਾਰ ਰੁਪਿਆ ਟੈਕਸ ਕਟਾਇਆ ਕਰੋ ਤੇ ਜਿਵੇਂ ਮਰਜ਼ੀ ਪਰਾਲੀ ਸਾੜੀ ਜਾਓ।
ਹੂੰ।
ਜਦੋਂ ਕਿਸਾਨਾਂ ਤੋਂ ਪੈਸੇ ਉਗਰਾਹੀ ਕਰਨ ਲੱਗ ਪਏ, ਉਦੋਂ ਫਿਰ ਨਾ ਤਾਂ ਕੋਈ ਪ੍ਰਦੂਸ਼ਣ ਹੋਣਾ, ਨਾ ਧੂੰਆਂ ਦਿੱਲੀ ਜਾਣਾ ਤੇ ਨਾ ਹੀ ਇਹ ਮੁੱਦਾ ਬਣਨਾ।
ਹੂੰ। ਹੂੰ।
ਤੇ ਬਾਕੀ ਇਹਦੇ 'ਚ ਮੈਂ ਤਾਂ ਨਾ ਸਰਕਾਰਾਂ ਦੀ ਨਲਾਇਕੀ ਹੈ, ਸਰਕਾਰਾਂ ਨੂੰ ਪ੍ਰਬੰਧ ਚਲਾਉਣੇ ਹੀ ਨਹੀਂ ਆਉਂਦੇ। ਪਹਿਲਾਂ ਤੁਸੀਂ ਵੇਖੋ ਆਪਣਾ ਜਿਵੇਂ ਸੇਮ ਦਾ ਏਰੀਆ ਮੁਕਤਸਰ ਸਾਹਿਬ ਦਾ, ਇੱਥੇ ਪਹਿਲਾਂ ਇਹਨਾਂ ਨੇ ਪਾਬੰਦੀ ਲਾਤੀ ਹੈ ਕਿ ਬਈ ਜਿਹੜਾ ਹਾਈਬ੍ਰਿਡ ਝੋਨਾ ਉਹ ਨਹੀਂ ਲਾਉਣਾ।
ਹੂੰ।
ਉਹਦੀ ਪਨੀਰੀ ਬੀਜੀ ਜਾਂਦੀ ਆ ਪੰਜ ਛੇ ਮਈ ਨੂੰ।
ਹੂੰ।
ਇਹਨਾਂ ਨੇ ਤਰੀਕਾਂ ਪਾਈ ਗਏ, ਪਹਿਲਾਂ ਦੇ ਤੇਰਾਂ ਮਈ ਤਰੀਕ ਆ, ਫਿਰ ਉਹਦੇ ਵੀਹ ਮਈ ਆ, ਫਿਰ ਇੱਕੀ ਮਈ। ਜਦੋਂ ਉਹ ਪਨੀਰੀ ਬੀਜਣ ਦਾ ਟਾਈਮ ਟੱਪ ਗਿਆ ਤੇ ਆਹਦੇ ਤੁਸੀਂ ਹਾਈਬ੍ਰਿਡ ਝੋਨਾ ਲਾ ਸਕਦੇ ਆ।
ਹੂੰ।
ਉਹਦੇ ਤੋਂ ਹਾਈਬ੍ਰਿਡ ਝੋਨੇ ਤੋਂ ਵਾਂਝੇ ਰਹਿ ਗਏ ਲੋਕ।
ਹੂੰ।
ਹੁਣ ਜਮਾਂ ਜਦੋਂ ਝੋਨੇ ਲੋਕਾਂ ਨੇ ਵੱਢ ਲਏ ਤੇ ਡੱਬੀਆਂ ਚੋਂ ਸੀਖਾਂ ਕੱਢ ਲਈਆਂ ਵੀ ਪਰਾਲੀ ਸਾੜਾਂਗੇ, ਤੇ ਇਹਨਾਂ ਨੇ ਸਬਸਿਡੀ ਵਾਲੀਆਂ ਮਸ਼ੀਨਾਂ ਦੇ ਫਾਰਮ ਜੇ ਕੱਢਤੇ ਕਿ ਤੁਸੀਂ ਆਹ ਭਰ ਦਿਓ ਤੇ ਤੁਹਾਨੂੰ ਮਸ਼ੀਨਰੀ ਦੇਵਾਂਗੇ।
ਹੂੰ ਹੂੰ ਹੂੰ
ਹੁਣ ਪੁੱਛਣ ਵਾਲਾ ਹੋਵੇ ਬਾਈ, ਉਹ ਤਾਂ ਹਜੇ ਮੈਨੂੰ ਲੱਗਦਾ ਫਾਰਮ ਪਤਾ ਨਹੀਂ ਕਿਸੇ ਨੇ ਭਰੇ ਆ ਕਿ ਨਹੀਂ ਭਰੇ।
ਨਹੀਂ, ਹਜੇ ਕਿਸੇ ਨੇ ਨਹੀਂ ਭਰੇ।
ਹੁਣ ਮੌਕੇ ਤੇ ਜੇ ਮਸ਼ੀਨਰੀ ਦੇ ਵੀ ਦੇਣਗੇ, ਹੁਣ ਉਹਦਾ ਲੋਕਾਂ ਨੇ ਕੀ ਕਰਨਾ? ਹੁਣ ਤਾਂ ਵਿਆਜ ਹੀ ਪੈਣੇ ਆ, ਵਿਆਜੂ ਪੈਸੇ ਚੱਕ ਕੇ ਜੇ ਕੋਈ ਮਸ਼ੀਨਰੀ ਖਰੀਦੂਗਾ, ਚਾਹੀਦੀ ਤਾਂ ਯਾਰ ਹੁਣ ਸਾਲ ਨੂੰ ਆ, ਹੁਣ ਤਾਂ ਕੰਮ ਨਿਬੜ ਗਿਆ।
ਹੂੰ ਹੂੰ ਹੂੰ
ਸੋ ਇਹ ਸਰਕਾਰਾਂ ਨੂੰ ਨਾ ਜਿੰਨਾ ਚਿਰ ਕਿਸਾਨ ਅੱਗੇ ਨਹੀਂ ਆਉਂਦੇ ਜਾਂ ਕਿਸਾਨੀ ਚੋਂ ਨਿਕਲੇ ਬੰਦੇ ਲੀਡਰ ਨਹੀਂ ਬਣਦੇ, ਓਨਾ ਚਿਰ ਮੈਨੂੰ ਲੱਗਦਾ ਇਹ ਸਿਸਟਮ ਜਾਂ ਸਹੀ ਚੱਲਣਾ ਨਹੀਂ।
ਹੂੰ ਹੂੰ ਹੂੰ
ਅਨਟ੍ਰੇਨਡ ਬੰਦੇ ਕਿਸਾਨੀ ਦੀਆਂ ਸਹੂਲਤਾਂ ਬਣਾ ਰਹੇ ਆ, ਅਨਟ੍ਰੇਨਡ ਬੰਦੇ ਕਿਸਾਨਾਂ ਨੂੰ ਦੱਸ ਰਹੇ ਕਿ ਤੁਸੀਂ ਆਹ ਐਂ ਨਹੀਂ ਐਂ ਕਰੋ।
ਬਰਾੜਾ, ਤੂੰ ਗੱਲ ਕੀਤੀ ਆ ਵੀ ਜਿਹੜਾ ਹਾਈਬ੍ਰਿਡ ਝੋਨਾ ਲਾਉਣ ਦੀ ਮਨਜ਼ੂਰੀ ਨਹੀਂ ਦਿੱਤੀ ਪਹਿਲਾਂ, ਤੇ ਮਗਰੋਂ ਆਂਦੇ ਵੀ ਚੱਲ ਲਾ ਲਓ।
ਹੂੰ
ਚਲੋ ਕੁਛ ਕਿਸਾਨਾਂ ਨੇ ਫੇਰ ਵੀ ਝੋਨਾ ਹਾਈਬ੍ਰਿਡ ਲਾ ਲਿਆ।
ਹੂੰ ਹੂੰ
ਜਿਹੜਿਆਂ ਨੇ ਲਾ ਲਿਆ ਉਹ ਕਿਹੜਾ ਸਹੀ ਢੰਗ ਨਾਲ ਮੰਡੀਆਂ 'ਚ ਵਿਕ ਗਿਆ। ਉੱਥੇ ਮੰਡੀਆਂ 'ਚ ਵੱਟਾ ਲਾਤਾ, ਵੱਟਾ ਲਾਤਾ ਜੀ, ਚਾਰ ਕਿਲੋ ਲਵਾਂਗੇ, ਪੰਜ ਕਿਲੋ ਲਵਾਂਗੇ ਅਸੀਂ।
ਹੂੰ ਹੂੰ
ਉਹ ਚਾਰ ਪੰਜ ਕਿਲੋ ਲੈ ਕੇ ਤੇ ਫਿਰ ਜੇ ਆਂਦੇ ਉਹਦੇ ਵਿੱਚ ਟੋਟਾ ਹੁੰਦਾ ਹਾਈਬ੍ਰਿਡ ਝੋਨੇ ਦਾ, ਤੇ ਜੇ ਪੰਜ ਚਾਰ ਕਿਲੋ ਕਾਟ ਲੈ ਲਈ ਤੇ ਕਾਟ ਨਾਲ ਕਿਹੜਾ ਟੋਟਾ ਹੁਣੋਂ ਹਟ ਗਿਆ।
ਹੂੰ ਹੂੰ ਹਾਂ।
ਤੇ ਇਹ ਤਾਂ ਇੱਕ ਨਾ ਕਿਸਾਨਾਂ ਨੂੰ ਲੁੱਟਣ ਦੀਆਂ ਸਾਰੀਆਂ ਸਾਜ਼ਿਸ਼ਾਂ। ਕੋਈ ਜੇ ਸਰਕਾਰਾਂ ਪਾਲਿਸੀਆਂ ਬਣਾਉਣ ਵੀ ਜਿੱਥੋਂ ਇਹ ਬੀਜ ਬਣਾਉਂਦੇ ਆ ਜਾਂ ਫੈਕਟਰੀਆਂ ਵਾਲੇ ਜਿੱਥੋਂ ਬੀਜ ਆਉਂਦਾ ਉਹਨਾਂ ਨੂੰ ਬੰਦ ਕਰਨ, ਕਿਸਾਨਾਂ ਦੇ ਆ ਕੇ ਧੌਣ ਤੇ ਗੋਡਾ ਰੱਖ ਲੈਂਦੇ ਆ ਵੀ ਤੁਸੀਂ ਝੋਨਾ ਲਾਓ ਨਾ।
ਹੂੰ
ਜੇ ਇਹ ਪਿੱਛੋਂ ਹੀ ਬੰਦ ਹੋ ਗਿਆ ਤੇ ਕਿਸਾਨ ਨੇ ਕਿਹੜੇ ਨੂੰ ਲਾਉਣਾ ਝੋਨਾ? ਫਿਰ ਆਪੇ ਜਿਹੜਾ ਦੂਜਾ ਜਿਹੜਾ ਝੋਨਾ ਸਹੀ ਜਿਹਨੂੰ ਪਰਮਿਸ਼ਨ ਦੇਣਗੇ ਉਹ ਝੋਨਾ ਆਪੇ ਕਿਸਾਨ ਲਾਉਣਗੇ।
ਹੂੰ। ਬਾਈ ਹਾਈਬ੍ਰਿਡ ਝੋਨੇ ਤੇ ਬੈਨ ਲਾਉਣ ਦਾ ਇਹਨਾਂ ਨੂੰ ਫਾਇਦਾ ਕੀ ਹੈ? ਤੁਸੀਂ ਤਾਂ ਆਹਣੇ ਆ ਚਲੋ ਫੈਕਟਰੀਆਂ ਵਾਲਾ ਬੰਦ ਕਰ ਦੇਣ, ਪਰ ਆਪਣੇ ਤੋਂ ਚੌਵੀ ਰੁਪਏ ਕਿਲੋ ਲੈ ਕੇ ਆਪਾਂ ਨੂੰ ਸਾਢੇ ਤਿੰਨ ਸੌ ਰੁਪਏ ਕਿਲੋ ਵੇਚਦੇ ਆ। ਇਹਨਾਂ ਨੇ ਆਪਦਾ ਬਿਜ਼ਨਸ ਥੋੜ੍ਹੀ ਠੱਲਣਾ, ਉਹ ਤਾਂ ਇਹਨਾਂ ਨੇ ਜਾਣ ਕੇ ਆਪਾਂ ਨੂੰ ਖਰਾਬ ਕਰਨਾ ਜ਼ਿਮੀਂਦਾਰ ਨੂੰ।
ਹੂੰ ਹੂੰ
ਹੁਣ ਤੁਸੀਂ ਵੇਖੋ ਚੌਵੀ ਪੱਚੀ ਰੁਪਏ ਆਮ ਝੋਨੇ ਦਾ ਰੇਟ ਹੈ, ਇਹ ਆਪਾਂ ਨੂੰ ਹੁਣ ਸਤਾਹਠ ਦਾ ਬੀਜ ਆਉਂਦਾ ਸਾਢੇ ਤਿੰਨ ਸੌ ਰੁਪਏ ਕਿਲੋ।
ਹੂੰ ਹੂੰ
ਹੁਣ ਹੌਲੀ ਹੌਲੀ ਇਹ ਆਪਣੇ ਕਿਸਾਨਾਂ ਦੀ ਵੀ ਨਲਾਇਕੀ, ਆਪਾਂ ਜਿਹੜਾ ਦੇਸੀ ਬੀਜ ਆਪਦੇ ਗਵਾਈ ਜਾਂਦੇ ਆ ਨਾ, ਇਹ ਕਿਸੇ ਦਿਨ ਨੂੰ ਆਉਣ ਵਾਲੇ ਵੀਹ ਤੀਹ ਸਾਲਾਂ ਨੂੰ, ਪੰਜਾਹ ਸਾਲਾਂ ਨੂੰ ਆਪਾਂ ਨੂੰ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲਣੀਆਂ ਪੈਣੀਆਂ।
ਹੂੰ ਹੂੰ ਹੂੰ
ਜਦੋਂ ਆਪਣੇ ਕੋਲੇ ਦੇਸੀ ਬੀਜ ਨਾ ਰਹੇ ਤੇ ਇਹਨਾਂ ਨੇ ਆਪਦੀ ਮਰਜ਼ੀ ਦੇ ਭਾਅ ਤੇ ਹਾਈਬ੍ਰਿਡ ਬੀਜ ਆਪਾਂ ਨੂੰ ਦਿਆ ਕਰਨੇ ਆ।
ਹੂੰ
ਹੋ ਸਕਦਾ ਸਤਾਹਠ ਦਾ ਬੀਜ ਆਪਾਂ ਨੂੰ ਪੰਦਰਾਂ ਸੌ ਰੁਪਏ ਕਿਲੋ ਦੇਣ, ਪਰ ਆਪਾਂ ਨੂੰ ਲੈਣਾ ਪਿਆ ਕਰੂਗਾ, ਕਿਉਂਕਿ ਵਾਹਣ ਤਾਂ ਖਾਲੀ ਰੱਖ ਨਹੀਂ ਸਕਦਾ ਜ਼ਿਮੀਂਦਾਰ, ਭਲਾ ਧੀ ਵੇਚੇ ਭਲਾ ਪੁੱਤ ਵੇਚੇ, ਜਿੱਥੋਂ ਮਰਜ਼ੀ ਪੈਸੇ ਲਿਆਵੇ, ਉਹਨੂੰ ਭਲਾਂ ਦੀ ਆਪਦਾ ਖੂਨ ਵੇਚਣਾ ਪਵੇ ਵਿਚਾਰੇ ਨੂੰ, ਬੀਜ ਤਾਂ ਲੈਣਾ ਹੀ ਪਊਗਾ।
ਹੂੰ ਹੂੰ ਬਿਲਕੁਲ। ਹੂੰ ਹੂੰ
ਇਸ ਕਰਕੇ ਆਪਾਂ ਨੂੰ ਨਾ ਆਪਦੇ ਜਿਹੜੇ ਦੇਸੀ ਬੀਜ ਆ ਉਹ ਆਪਦੇ ਕੋਟੇ ਜੋਗੇ ਰੱਖਣੇ ਚਾਹੀਦੇ ਆ, ਉਹ ਮਾੜਾ ਮੋਟਾ ਲਾਉਣਾ ਚਾਹੀਦਾ। ਚਲੋ ਠੀਕ ਹੈ, ਜਿਨ੍ਹਾਂ ਦਾ ਤਾਂ ਬਾਈ ਸੇਮ ਚ ਵਾਹਣ ਹੈ ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਮਜਬੂਰੀ 'ਚ ਹਾਈਬ੍ਰਿਡ ਲਾਉਣਾ ਪਊਗਾ, ਕਿਉਂਕਿ ਉੱਥੇ ਦੇਸੀ ਝੋਨੇ ਹੁੰਦੇ ਨਹੀਂ।
ਹੂੰ
ਜਿੱਥੇ ਗਰਾਊਂਡ ਵਾਟਰ ਮਾੜਾ ਉਸ ਵਾਟਰ ਨਾਲ ਵੀ ਜਿਹੜਾ ਪੀ ਆਰ ਝੋਨਾ ਉਹ ਥੋੜ੍ਹਾ ਜਿਹਾ ਝਾੜ ਘੱਟ ਦਿੰਦਾ ਜਾਂ ਚੱਲਦਾ ਨਹੀਂ, ਕਿਸਾਨ ਨੂੰ ਔਖਾ ਹੋ ਜਾਂਦਾ ਉਦੋਂ ਮਈ ਜੂਨ 'ਚ ਗਰਮੀ ਬਾਹਲੀ ਹੁੰਦੀ ਹੈ।
ਹੂੰ ਹੂੰ
ਸੋ ਇਹ ਚੀਜ਼ ਤਾਂ ਮਜਬੂਰੀ 'ਚ ਲਾਉਣਾ ਤਾਂ ਪੈਂਦਾ, ਪਰ ਆਪਦੇ ਦੇਸੀ ਬੀਜ ਜਿਵੇਂ ਸਬਜ਼ੀਆਂ ਦੇ ਬੀਜ ਹੈ, ਪੱਠਿਆਂ ਦੇ, ਜਵਾਰਾਂ ਦੇ ਬੀਜ ਹੈ, ਝੋਨਿਆਂ ਦੇ ਬੀਜ ਹੈ, ਇਹ ਆਪਾਂ ਨੂੰ ਆਪਦੇ ਬੀਜ ਆ ਜਿਹੜੇ ਖੇਤਾਂ 'ਚੋਂ ਗਵਾਉਣੇ ਨਹੀਂ ਚਾਹੀਦੇ।
ਹੂੰ ਹੂੰ ਹਾਂਜੀ ਬਰਾੜ ਸਾਹਿਬ, ਜਿਹੜੀ ਇਹ ਤੁਸੀਂ ਗੱਲ ਕੀਤੀ ਆ ਵੀ ਬੀਜ ਆਪਾਂ ਨੂੰ ਰੱਖਣੇ ਚਾਹੀਦੇ ਆ, ਇਹਦੇ ਨਾਲ ਮੈਂ ਸਹਿਮਤ ਹਾਂ, ਕਿਉਂਕਿ ਜਦੋਂ ਦੇ ਆ ਹਾਈਬ੍ਰਿਡ ਬੀਜ ਆਏ ਆ, ਦੇਸੀ ਆਪਾਂ ਛੱਡੇ ਆ, ਉਹਦੇ ਨਾਲ ਬਿਮਾਰੀਆਂ ਵੀ ਜ਼ਿਆਦਾ ਵਧੀਆਂ ਤੇ ਸਬਜ਼ੀਆਂ ਦੇ ਬੀਜ ਜਿਹੜੇ ਖਾਸ ਕਰਕੇ, ਤੇ ਇਹ ਕੋਈ ਸਵਾਦ ਵੀ ਨਹੀਂ ਬਾਹਲੀਆਂ ਬਣਦੀਆਂ ਗੀਆਂ ਜਿਵੇਂ ਅੱਗੇ ਦੇਸੀ ਸਬਜ਼ੀਆਂ ਬਣਦੀਆਂ ਸੀਗੀਆਂ।
ਹੂੰ ਹੂੰ ਸਬਜ਼ੀਆਂ ਦੇ ਬੀਜ ਖਾਸ। ਹੂੰ ਹੂੰ ਹੂੰ
ਅੱਗੇ ਆਪਣੇ ਘਰਾਂ ਦੇ ਬੀਜ ਹੁੰਦੇ ਸੀਗੇ, ਤੋਰੀ ਭੰਨ ਲਈ, ਤੋਰੀ ਚੋਂ ਬੀਜ ਕੱਢ ਕੇ ਤੋਰੀ ਦੇ ਬੀਜ ਲਾ ਤੇ, ਕੱਦੂ ਹੁੰਦੇ ਸੀ, ਕੱਦੂਆਂ ਦਾ ਬੀਜ ਰੱਖ ਲੈਂਦੇ, ਉਹ ਲਾ ਤਾ।
ਹੂੰ ਹੂੰ ਹਾਂ
ਇੱਕ ਝੋਨੇ ਦਾ ਬੀਜ ਆਪਾਂ ਦੇਸੀ ਵੀ ਆਪਾਂ ਕੋਈ ਕਿਸਾਨ ਨਹੀਂ ਰੱਖਦਾ, ਤੇ ਉਦੋਂ ਆਪਾਂ ਮਹਿੰਗੇ ਭਾਅ ਦਾ ਲੈਂਦੇ ਹਾਂ, ਦੇਸੀ ਵੀ ਆਪਾਂ ਮਹਿੰਗੇ ਭਾਅ ਦਾ ਲੈਂਦੇ ਹਾਂ।
ਹੂੰ ਹੂੰ ਹੂੰ
ਤੇ ਇਹ ਕਿਸਾਨਾਂ ਨੂੰ ਵੀ ਬੇਨਤੀ ਹੈ ਕਿ ਵੀ ਇਹ ਬੀਜ ਆਪਦੇ ਘਰ ਦੇ ਦੇਸੀ ਬੀਜ ਜਿਹੜੇ ਰੱਖਣੇ ਚਾਹੀਦੇ ਆ।
ਹੁਣ ਤਾਂ ਬਾਈ ਕਣਕ ਦਾ ਬੀਜ ਵੀ ਲੋਕ ਸ਼ਹਿਰੋਂ ਲਿਆਉਣ ਲੱਗ ਪਏ।
ਹਾਂ, ਇਹੀ ਗੱਲ ਹੈ ਨਾ, ਹੁਣ ਕਣਕ ਦਾ, ਝੋਨੇ ਦਾ ਵੀ ਜਿਹੜਾ ਆਪਾਂ ਘਰ ਦਾ ਬੀਜ ਸਕਦੇ ਹਾਂ, ਉਹ ਵੀ ਗੱਲ ਉਹੀ ਨਾ, ਸਾਰੇ ਕਿਸਾਨ ਇਹ ਜਿਹੜਾ ਸ਼ਹਿਰੋਂ ਮੁੱਲ ਦਾ ਬੀਜ ਲਿਆਉਣ ਲੱਗ ਪਏ।
ਅੱਗੇ ਘਰੇ ਡਰੰਮ ਚੋਂ ਕੱਢ ਕੇ ਬੀਜ ਦਿੰਦੇ ਸੀ।
ਹਾਂ ਬਰਾੜਾ, ਇਹ ਤਾਂ ਗੱਲ ਤੁਹਾਡੀ ਜਾਇਜ਼ ਆ। ਮੈਂ ਗੱਲ ਕਰਕੇ ਹਟਿਆ ਵੀ ਜਿਹੜਾ ਕੋਈ ਵੀ ਬੀਜ ਆ ਨਾ, ਹੁਣ ਜਿਹੜਾ ਅੱਗੇ ਕਣਕ ਦਾ ਜਾਂ ਝੋਨਾ ਵੀ ਅੱਗੇ ਹਰੇਕ ਬੰਦਾ ਆਪਦਾ ਝਾੜ ਕੇ ਰੱਖ ਲੈਂਦਾ ਸੀਗਾ, ਹੁਣ ਸਾਰੇ ਬੀਜ ਲੋਕ ਸ਼ਹਿਰੋਂ ਲਿਆਉਣ ਲੱਗ ਪਏ, ਸਭ ਉਹਨਾਂ ਫੈਕਟਰੀਆਂ ਤੇ ਡਿਪੈਂਡ ਹੋ ਗਏ।